ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਲੈ ਕੇ ਆਏ ਇੱਕ ਨਵੀਂ ਕਲੈਕਸ਼ਨ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਸੂਟ, ਬਹੁਤ ਹੀ ਸੋਹਣੇ ਬ੍ਰਾਂਡਡ ਸੂਟ ਰਹਿਣ ਵਾਲੇ ਆ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਆ ਕਿ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੀ ਪਹਿਲੀ ਵਾਰ ਵੀਡੀਓ ਦੇਖ ਰਹੇ ਆ। ਐਦਾਂ ਦੇ ਸਾਡੇ ਕੋਲੋਂ ਨਵੀਂ ਕੁਆਲਿਟੀ ਦੇ ਵਿੱਚ ਸੂਟ ਲੈਣ ਦੇ ਲਈ ਹਨਾ, ਕੱਟ ਪੀਸ ਵੀ ਅਸੀਂ ਪਾਉਂਦੇ ਰਹਿੰਦੇ ਆ। ਅੱਜ ਜਿਹੜੇ ਸਾਡੇ ਕੋਲੇ ਸੂਟ ਆਏ ਆ, ਥੋੜੇ ਜਿਹੇ ਮਾਈਨਰ ਜਾਂ ਕੋਈ ਪ੍ਰੋਬਲਮ ਹੁੰਦੀ ਹੈ ਸੂਟ ਦੇ ਵਿੱਚ, ਪਰ ਅਸੀਂ ਕਾਫੀ ਸੂਟ ਚੈੱਕ ਕੀਤੇ, ਕੋਈ ਜ਼ਿਆਦਾ ਪ੍ਰੋਬਲਮ ਕਿਸੇ ਵਿੱਚ ਨਹੀਂ ਹੈਗਾ, ਕੋਈ ਜ਼ਿਆਦਾ ਸਾਨੂੰ ਕੋਈ ਦਿੱਖੀ ਨਹੀਂ ਹੈਗੀ, ਕਿਉਂਕਿ ਅਸੀਂ ਉਹਨਾਂ ਦੀ ਚੈਕਿੰਗ ਹੋਈ ਆ ਬਾਅਦ ਚ। ਤੇ ਸੂਟ ਤੁਹਾਨੂੰ ਮਿਲਣਗੇ ਬਿਲਕੁਲ ਲੋ ਜੀ ਪ੍ਰਾਈਸ 'ਚ ਹਨਾ, ਕਾਫੀ ਮਹਿੰਗੇ ਸੂਟ ਰਹਿਣ ਵਾਲੇ, ਸਾਰੇ ਬ੍ਰਾਂਡਡ ਸੂਟ ਰਹਿਣ ਵਾਲੇ। ਐਦਾਂ ਦੇ ਸੂਟ ਲੈਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਕਰੋ ਪ੍ਰੈਸ ਕਰ ਲਓ ਜੀ, ਤਾਂ ਕਿ ਅਗਲੀ ਵੀਡੀਓ ਜਲਦੀ ਤੋਂ ਜਲਦੀ ਤੁਹਾਨੂੰ ਮਿਲ ਸਕੇ। ਲਓ ਜੀ, ਵੀਡੀਓ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਂਗੀ ਜੀ, ਇਹ ਬਰਬਰੀ ਹੈ। ਦੇਖੋ, ਸ਼ਰਟ ਮਿਲੂਗੀ ਤੁਹਾਨੂੰ ਬਰਬਰੀ ਦੀ ਇਹ, ਠੀਕ ਹੈ ਜੀ। ਜਿਹੜਾ ਬ੍ਰਾਂਡ ਰਹਿਣਾ ਗੀ, ਦੇਖੋ, ਦੇਖ ਸਕਦੇ ਹੋ ਤੁਸੀਂ, ਬਰਬਰੀ ਜੂਟ ਹੈ ਜੀ, ਠੀਕ ਹੈ ਜੀ, ਬਰਬਰੀ ਜੂਟ ਹੈ ਜੀ, ਦਾਸ ਬ੍ਰਾਂਡ ਦੀ ਬਰਬਰੀ ਰਹੂਗੀ ਜੀ ਇਹ। ਲਓ, ਪਹਿਲੇ ਆ ਸ਼ਰਟ ਪੀਸ ਦੇਖੋ ਜੀ, ਬੜਾ ਸੋਹਣਾ ਜਿਹਾ ਸ਼ਰਟ ਪੀਸ ਰਹਿਣ ਵਾਲਾ ਜੀ ਇਹ, ਠੀਕ ਹੈ ਜੀ। ਇਹਦੇ ਨਾਲ ਤੁਹਾਨੂੰ ਮੈਂ ਦਊਂਗੀ ਬਾਟਮ। ਲਓ, ਇਹ ਬਾਟਮ ਵੀ ਮਿਲੂਗੀ। ਦੇਖੋ, ਇਹਦੇ ਵਿੱਚ ਕੋਈ ਡਿਫੈਕਟ ਨਹੀਂ ਹੈਗਾ, ਸਾਰਾ ਅਸੀਂ ਚੈੱਕ ਕਰ ਲਿਆ, ਸ਼ਰਟ ਵਿੱਚ ਕੁਝ ਵੀ ਡਿਫੈਕਟ ਨਹੀਂ ਹੈਗਾ। ਤੇ ਕੋਈ ਕਿਸੇ ਚ ਮਾਈਨਰ ਜਾਂ ਕੋਈ ਹੈਗਾ, ਪਰ ਸਾਰੇ ਸੂਟ ਚੈੱਕ ਹੋ ਗਿਆ ਜੀ, ਪਰ ਕਿਸੇ ਵਿੱਚ ਕੋਈ ਨਹੀਂ ਜ਼ਿਆਦਾ ਡਿਫੈਕਟ। ਲਓ ਜੀ, ਇਹ ਰਹੂਗੀ ਜੀ ਮਸਲੀਨ ਦੀ ਬਾਟਮ, ਇਹ ਆਊਗੀ ਮੂਰੀਆਂ ਤੇ ਵਰਕ, ਮਸਲੀਨ ਦੀ ਬਾਟਮ ਰਹਿਣੀ ਆ, ਮੂਰੀਆਂ ਤੇ ਵਰਕ ਆਉਣਾ। ਤੇ ਤੁਹਾਨੂੰ ਪਤਾ ਹੀ ਆ ਜੀ, ਜਿਹੜੇ ਮਸਲੀਨ ਦੇ ਵਰਕ ਵਾਲੇ ਸੂਟ ਆਉਂਦੇ ਆ ਬ੍ਰਾਂਡਡ, ਨਾਲ ਦੁਪੱਟੇ ਆਉਂਦੇ ਆ ਤੇ ਕਿੰਨੇ ਕੋਸਟਲੀ ਸੂਟ ਆਉਂਦੇ ਆ। ਦੇਖ ਸਕਦੇ ਹੋ ਜੀ, ਬਾਟਮ ਵਿੱਚ ਵੀ ਕੋਈ ਹੈ ਨਹੀਂ, ਕੁਝ ਡਿਫੈਕਟ ਨਹੀਂ ਹੈਗਾ ਜੀ, ਠੀਕ ਹੈ ਜੀ। ਜੇ ਕਿਸੇ ਕੋਈ ਆਉਂਦਾ ਕਈ ਵਾਰ ਸਾਡੇ ਨਜ਼ਰ ਨਹੀਂ ਆਉਂਦਾ ਹਨਾ, ਫਿਰ ਵੀ ਅਸੀਂ ਤੁਹਾਨੂੰ ਬਿਲਕੁਲ ਲੈਸ ਪ੍ਰਾਈਸ ਦੇ ਰਹੇ ਹਾਂ ਜੀ ਇਹ ਸੂਟ। ਤੇ ਨਾਲ ਤੁਹਾਨੂੰ ਦਵਾਂਗੇ ਮਸਲੀਨ ਦਾ ਦੁਪੱਟਾ। ਲਓ ਜੀ, ਮਸਲੀਨ ਦਾ ਤੁਹਾਨੂੰ ਦਵਾਂਗੇ ਦੁਪੱਟਾ ਤੇ ਪ੍ਰਾਈਸ ਰਹਿਣੀ ਹੈ ਸਿਰਫ 975, ਠੀਕ ਹੈ ਜੀ। ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਸਿਰਫ 975। ਚੈੱਕ ਕਰੋ ਜੀ, ਦੁਪੱਟਾ ਮਸਲੀਨ ਦਾ ਚੈੱਕ ਦੇ ਵਿੱਚ ਰਹਿਣਾ, ਬਿਲਕੁਲ ਪਿਓਰ ਚੈੱਕ ਮਸਲੀਨ ਦਾ ਦੁਪੱਟਾ ਜੀ। ਪ੍ਰਾਈਸ ਦੇ ਰਹੇ ਹਾਂ ਸਿਰਫ 975 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਠੀਕ ਹੈ ਜੀ। ਬਾਟਮ ਰਹਿਣੀ ਆ ਮਸਲੀਨ ਦੀ, ਮੂਰੀ ਵਰਕ ਹੈ ਜੀ, ਨਾਲ ਮਸਲੀਨ ਦਾ ਦੁਪੱਟਾ। ਸਿਰਫ 975 ਦੇ ਵਿੱਚ ਤੁਸੀਂ ਇਹ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਆ ਜੀ। ਅਗਲਾ ਸੂਟ ਚੈੱਕ ਕਰੋ ਜੀ। ਲਓ, ਇਹ ਵੀ ਬ੍ਰਾਂਡਡ ਸੂਟ ਰਹੂਗਾ ਜੀ, ਜੋ ਨੈਚੁਰਲ ਆਪਾਂ ਇਹਨੂੰ ਬੋਲਦੇ ਆ ਵੀ ਨੈਚੁਰਲ ਕਰੇਵ ਆ ਸੈਲਫ ਦੇ ਵਿੱਚ ਨਾ, ਉਹ ਵਾਲਾ ਸਟੱਫ ਹੈ। ਬ੍ਰਾਂਡ ਚੈੱਕ ਕਰ ਲਓ ਜੀ, SK brand stuff ਰਹੂਗਾ ਜੀ। ਦੇਖ ਸਕਦੇ ਹੋ ਤੁਸੀਂ, ਇਹ SK brand ਦਾ ਸਟੱਫ ਹੈ ਜੀ, ਦੇਖ ਸਕਦੇ ਹੋ, ਵਿਕਾਸ SK brand ਹੈ ਜੀ। ਇਹ ਨਿਊ ਸਟੱਫ ਹੈ, ਜੋ ਅੱਜ ਕੱਲ ਨਵੇਂ ਸਟੱਫ ਆ ਰਹੇ ਆ ਨਾ ਮਾਰਕੀਟ ਦੇ ਵਿੱਚ, ਉਹਨਾਂ ਵਾਲੇ ਇਹ ਉਹੀ ਸ਼ਰਟ ਪੀਸ ਹੈ। ਨਜ਼ਦੀਕ ਤੋਂ ਦੇਖੋ ਜੀ, ਪੂਰਾ ਸੈਲਫ ਦੇ ਵਿੱਚ ਬਿਲਕੁਲ ਸੌਫਟ ਮੁਲਾਇਮ ਬ੍ਰਾਂਡ ਹੈਗਾ SK, ਠੀਕ ਹੈ ਜੀ। ਸੈਲਫ ਦੇ ਵਿੱਚ ਰਹੂਗਾ ਜੀ ਇਹ।
ਤੇ ਇਹ ਵਾਲੀ ਰਹਿਣੀ ਆ ਜੀ ਇਹਦੇ ਨਾਲ ਬਾਟਮ। ਇਹਦੇ ਵਿੱਚ ਵੀ ਸਾਨੂੰ ਕੋਈ ਡਿਫੈਕਟ ਨਹੀਂ ਨਜ਼ਰ ਆਇਆ। ਲਓ, ਠੀਕ ਹੈ ਜੀ, ਮੇਰੀਆਂ ਭੈਣਾਂ ਵਧੀਆ ਜਿਨ੍ਹਾਂ ਨੇ ਇਹ ਸੂਟ ਬਾਏ ਕਰਨਗੀਆਂ। ਦੇਖੋ ਪ੍ਰਾਈਸ ਦੇ ਰਹੇ ਆ, ਦੇਖੋ ਇਹ ਤੁਹਾਨੂੰ ਸੂਟ ਮਿਲਣ ਵਾਲਾ, ਤੁਸੀਂ ਦੇਖਦੇ ਹੋਵੋਗੇ ਵੀਡੀਓ ਤੇ ਤੁਹਾਨੂੰ 1800-1800 ਦੇ ਸੂਟ ਲਗਾਏ ਗਏ ਆ ਜੀ ਇਹ ਵਾਲੇ। ਠੀਕ ਹੈ ਜੀ, ਫਰੈਸ਼ ਸੂਟ 1800 ਦੇ ਲਗਾਏ ਗਏ ਆ। ਅੱਜ ਤੁਹਾਨੂੰ ਅਸੀਂ ਸੂਟ ਦੇ ਰਹੇ ਹਾਂ ਸੇਮ ਸਟਾਫ SK brand ਦਾ, ਸਿਰਫ ਦੇ ਰਹੇ ਹਾਂ ਤੁਹਾਨੂੰ ਅਸੀਂ 890 ਦੇ ਵਿੱਚ। ਠੀਕ ਹੈ ਜੀ, 890 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਤੁਹਾਨੂੰ ਦੇ ਰਹੇ ਹਾਂ ਜੀ ਅਸੀਂ। ਲਓ ਜੀ, ਬਾਟਮ ਵੀ ਮੈਂ ਤੁਹਾਨੂੰ ਚੈੱਕ ਕਰਵਾ ਦਾਂ ਜੀ। ਬਾਟਮ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਠੀਕ ਹੈ ਜੀ, ਇੱਥੇ ਮਾੜਾ ਜਿਹਾ ਦੇਖੋ ਕੱਟ, ਮਾੜਾ ਜਿਹਾ ਕੱਟ, ਮਾੜਾ ਜਿਹਾ ਦੇਖੋ ਵੀ ਸਾਈਡ ਤੇ ਰਹਿ ਗਿਆ ਜੀ, ਮੈਨੂੰ ਹੁਣ ਦਿਖਿਆ ਇਹਦਾ। ਬਸ ਇੰਨਾ ਕੁ ਕੋਈ ਮਾਈਨਰ ਜਿਹਾ ਹੋ ਸਕਦਾ ਕਿਸੇ ਦੇ ਵਿੱਚ। ਲਓ ਜੀ, ਆਹ ਦੇਖੋ ਜੀ, ਠੀਕ ਮਾੜੀ ਜਿਹੀ ਤੁੰਬ ਲੱਗੀ ਹੋਈ ਆ, ਉਹ ਵੀ ਬਿਲਕੁਲ ਲੜ ਦੇ ਕੋਲ। ਦੇਖੋ ਇੱਥੇ ਪੱਲਾ ਆ ਗਿਆ ਬਾਟਮ ਦਾ, ਉੱਥੇ ਰਹਿ ਗਈ ਜੀ ਇਹ। ਤੇ ਸਿਰਫ ਤੁਹਾਨੂੰ ਦੇ ਰਹੇ ਹਾਂ ਜੀ ਅਸੀਂ 890 ਦੇ ਵਿੱਚ ਸੂਟ ਇਹ ਵਾਲਾ। ਠੀਕ ਹੈ ਜੀ, 890 ਵਿੱਚ ਤੁਹਾਨੂੰ ਇਹ ਵਾਲਾ ਸੂਟ ਦੇ ਰਹੇ ਹਾਂ। ਅਗਲਾ ਸੂਟ ਚੈੱਕ ਕਰੋ ਜੀ। ਲਓ, 890 ਵਿੱਚ ਤੁਹਾਨੂੰ ਸੂਟ ਦੇ ਰਹੇ ਹਾਂ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵਾਲਾ ਜਿਹੜਾ ਸੂਟ ਰਹੂਗਾ ਜੀ, ਇਹ ਜਫੀਰਾ ਸਿਲਕ ਹੈ ਜੀ, SK brand ਦੀ ਜਫੀਰਾ ਸਿਲਕ ਹੈ। ਇਹ ਵੀ ਤੁਸੀਂ ਸੂਟ ਬਾਈ ਕੀਤੇ ਹੋਣੇ ਆ। ਲਓ ਜੀ, ਠੀਕ ਹੈ ਜੀ, ਜਫੀਰਾ ਸਿਲਕ ਰਹੂਗੀ ਜੀ ਇਹ ਵਾਲੀ। ਤੇ ਤੁਸੀਂ ਹੁਣੇ ਹੀ ਸੂਟ ਬਾਏ ਕੀਤੇ ਹੋਣੇ, ਕਿੰਨੇ ਕੋਸਟਲੀ ਸੂਟ ਪਏ ਆ ਜੀ ਇਹ ਵਾਲੀ ਵੀਡੀਓ ਦੇ ਵਿੱਚ, ਬਹੁਤ ਕੋਸਟਲੀ ਕੋਸਟਲੀ ਤੁਹਾਨੂੰ ਸੂਟ ਮਿਲੇ ਆ। ਤੇ ਇਹਦੇ ਵਿੱਚ ਵੀ ਸਾਨੂੰ ਕੁਛ ਵੀ ਡਿਫੈਕਟ ਨਹੀਂ ਨਜ਼ਰ ਆਇਆ। ਲਓ, ਕੋਈ ਵੀ ਡਿਫੈਕਟ ਨਹੀਂ ਨਜ਼ਰ ਆਇਆ ਜੀ। ਜੇ ਹੋਊਗਾ ਤਾਂ ਦੇਖੋ ਵੀ ਕੋਈ ਤੇ ਕੋਈ ਮਾਈਨਰ ਜਿਹਾ ਹੋ ਸਕਦਾ, ਪਰ ਸਾਨੂੰ ਕਦੇ ਨਹੀਂ ਕੁਝ ਵੀ ਨਹੀਂ ਦਿਖਿਆ ਹਨਾ। ਤੇ ਸਟੱਫ ਦੇਖ ਲਓ ਜੀ ਨਜ਼ਦੀਕ ਤੋਂ ਤੁਸੀਂ, ਇਹ ਤੁਹਾਨੂੰ ਇਹ ਮਿਲਿਆ ਹੋਊਗਾ ਸੂਟ ਜੀ 1800 ਦਾ, 1900 ਤੱਕ ਸੂਟ ਮਿਲਿਆ ਹੋਊਗਾ। ਅਸੀਂ ਤੁਹਾਨੂੰ ਸਿਰਫ ਦੇ ਰਹੇ ਹਾਂ ਜੀ 1350 ਦਾ ਸੂਟ। ਇਹ 1350 ਦਾ ਸੂਟ ਦੇ ਰਹੇ ਹਾਂ ਜੀ ਤੁਹਾਨੂੰ ਇਹ ਵਾਲਾ ਜਫੀਰਾ ਸਿਲਕ ਦਾ। ਠੀਕ ਹੈ ਜੀ, 1350 ਦਾ ਸੂਟ ਮਿਲੂਗਾ ਤੁਹਾਨੂੰ ਜਫੀਰਾ ਸਿਲਕ ਦੇ ਵਿੱਚ। ਲਓ ਜੀ, ਨਜ਼ਦੀਕ ਤੋਂ ਮੈਂ ਦਿਖਾ ਦਾਂ। ਠੀਕ ਹੈ ਜੀ, ਬਿਲਕੁਲ ਬ੍ਰਾਂਡ ਵੀ ਤੁਹਾਨੂੰ ਚੈੱਕ ਕਰਵਾਤਾ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ, ਬਿਲਕੁਲ ਸੌਫਟ। ਦੇਖੋ ਜੀ ਤੁਸੀਂ ਸਟੱਫ ਦੇਖੋ ਜੀ, ਲਚਕ ਦੇਖੋ ਸਟੱਫ ਦੀ, ਬ੍ਰਾਂਡ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਮਸਾਬਾ ਸਿਲਕ ਹੈ ਜੀ SK brand ਦੀ, SK brand ਦੀ ਮਸਾਬਾ ਸਿਲਕ ਹੈ, ਦੇਖ ਸਕਦੇ ਹੋ ਤੁਸੀਂ। ਸੂਟ ਤੁਹਾਨੂੰ ਮਿਲਣ ਵਾਲਾ ਜੀ ਇਹ 875 ਦੇ ਵਿੱਚ। ਠੀਕ ਹੈ ਜੀ, ਇਹ ਵਾਲੀ ਰਹੂਗੀ ਬਾਟਮ, ਬਾਟਮ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਲਓ, ਬਾਟਮ ਚੈੱਕ ਕਰ ਲਓ ਜੀ।
ਦੇਖੋ ਜੀ, ਇਹ ਬਾਟਮ ਰਹੂਗੀ ਜੀ, ਬਾਟਮ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਠੀਕ ਹੈ ਜੀ, ਇਹਦੇ ਵਿੱਚ ਹਲਕਾ ਹਲਕਾ ਜਿਹਾ ਆ ਹੁੰਦਾ, ਥੋੜਾ ਜਿਹਾ ਡਬਲ ਸ਼ੇਡ ਜੀ ਆਉਂਦੀ ਹੈ ਬਾਟਮ ਦੇ ਵਿੱਚ। ਠੀਕ ਹੈ, ਕੋਈ ਹੋਰ ਕੋਈ ਡਿਫੈਕਟ ਨਹੀਂ ਹੈਗਾ, ਪਰ ਇਹਦੇ ਐਦਾਂ ਹੀ ਜਿਹੜੀ ਸ਼ੇਡ ਆ ਉਹੀ ਇਹਦੇ ਵਿੱਚ ਵੀ ਹੈਗੀ ਆ, ਸ਼ਰਟਾਂ ਵਿੱਚ ਵੀ ਹੈਗੀ ਆ ਜੀ। ਇਹਦੀ ਤੁਹਾਨੂੰ ਪ੍ਰਾਈਸ ਦਵਾਂਗੇ 875। 875 ਦੇ ਵਿੱਚ ਇਹ ਵਾਲਾ ਸੂਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਆ ਜੀ। ਲਓ ਜੀ, ਅੱਗੇ ਮੈਂ ਤੁਹਾਨੂੰ ਦਿਖਾ ਦਾਂ ਜੀ ਇਹ ਵਾਲਾ ਸੂਟ, ਇਹ ਰਹੂਗਾ ਜੀ ਬਰਬਰੀ ਦੇ ਵਿੱਚ। ਲਓ, ਇਹ ਰਹੂਗੀ ਸ਼ਰਟ ਬਰਬਰੀ ਦੀ, ਵਰਕ ਹੋਇਆ ਜੀ ਉੱਪਰ ਸ਼ਰਟ ਦੇ, ਚੈੱਕ ਕਰੋ, ਨੀਚੇ ਘੇਰਾ ਚੈੱਕ ਕਰ ਲਓ ਇਹਦਾ। ਲਓ ਜੀ, ਇਹ ਰਹੂਗਾ ਜੀ ਇਹਦਾ ਘੇਰਾ। ਠੀਕ ਹੈ ਜੀ, ਇਹ ਘੇਰਾ ਰਹੂਗਾ, ਘੇਰੇ ਦੇ ਉੱਪਰ ਪੂਰਾ ਵਰਕ ਆ ਰਿਹਾ, ਦੇਖ ਸਕਦੇ ਹੋ ਪੂਰਾ ਵਰਕ ਆ ਰਿਹਾ ਘੇਰੇ ਉੱਪਰ, ਇੱਥੇ ਵੀ ਵਰਕ ਆ ਰਿਹਾ, ਪਿਓਰ ਬਰਬਰੀ ਆ ਜੀ। ਠੀਕ ਹੈ ਜੀ, ਡਿਜੀਟਲ ਪ੍ਰਿੰਟ ਦੀ ਸ਼ਰਟ ਰਹਿਣੀ ਹੈ। ਲਓ ਜੀ, ਇਹ ਵਾਲੀ ਰਹੂਗੀ ਜੀ ਮਸਲੀਨ ਦੀ ਨਾਲ ਬਾਟਮ, ਇਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਹੈਗੀ, ਉਹ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਆ ਜੀ। ਬਾਟਮ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਬਾਟਮ ਦੇਖ ਸਕਦੇ ਹੋ। ਕਈ ਵਾਰੀ ਮੈਂ ਤੁਹਾਨੂੰ ਕਹਿਤਾ ਜੀ ਕੋਈ ਪ੍ਰੋਬਲਮ ਨਹੀਂ ਹੈਗੀ, ਹੈ ਨਾ, ਤੁਹਾਨੂੰ ਕੋਈ ਮਾੜੀ ਮੋਟੀ ਦਿਖ ਜੇ, ਕਿਉਂਕਿ ਐਦਾਂ ਸਾਨੂੰ ਤਾਂ ਕੁਝ ਦਿਖਿਆ ਨਹੀਂ ਹੈਗਾ। ਜੇ ਕੋਈ ਮਾੜੀ ਮੋਟੀ ਹੁੰਦੀ ਹੈ ਤਾਂ ਅਸੀਂ ਉਹ ਤੁਹਾਨੂੰ ਕਹਿ ਕੇ ਹੀ ਦੇ ਰਹੇ ਹਾਂ, ਤਾਂ ਹੀ ਤੁਹਾਨੂੰ ਇੰਨਾ ਪ੍ਰਾਈਸ ਲੈਸ ਲਗਾ ਰਹੇ ਹਾਂ, ਹਨਾ, ਪਰ ਇਹਦੇ ਵਿੱਚ ਕੋਈ ਵੀ ਨਹੀਂ ਦਿਖ ਰਹੀ ਸਾਨੂੰ ਤਾਂ। ਠੀਕ ਹੈ, ਇਹ ਬਾਟਮ ਰਹੂ ਮਸਲੀਨ ਦੀ। ਲਓ ਜੀ, ਇਹ ਰਹਿਣਾ ਜੀ ਬਰਬਰੀ ਦਾ ਦੁਪੱਟਾ। ਲਓ ਜੀ, 2000 ਵਾਲਾ ਸੂਟ ਆ ਜੀ ਇਹ। ਠੀਕ ਹੈ ਜੀ, ਇਹ ਬਰਬਰੀ ਦਾ ਦੁਪੱਟਾ ਡਿਜੀਟਲ ਪ੍ਰਿੰਟ ਦਾ 2000 ਵਾਲਾ ਸੂਟ ਹੈ ਜੀ। ਬ੍ਰਾਂਡ ਰਹਿਣਾ ਇਹਦਾ ਵੀ SK ਤੇ ਪ੍ਰਾਈਸ ਤੁਹਾਨੂੰ ਦੇ ਰਹੇ ਸਾਰਾ ਸਿਰਫ 1300 ਦੇ ਵਿੱਚ ਇਹ ਵਾਲਾ ਸੂਟ। ਠੀਕ ਹੈ ਜੀ, 1300 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਇੱਕ ਇਹ ਵਾਲਾ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ SK brand ਦਾ। ਲਓ ਜੀ, SK brand ਦਾ ਗੀਜ਼ਾ ਜੀ, ਦੇਖੋ ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਇਹਦਾ, SK brand ਦਾ ਰਹੂਗਾ ਜੀ ਇਹ। ਇਹ ਵਾਲੀ ਬਾਟਮ ਦੇਖੋ, ਬਾਟਮ ਦਾ ਸਟੱਫ ਚੈੱਕ ਕਰੋ ਜੀ, ਬਹੁਤ ਸੋਹਣਾ ਸਟੱਫ ਆ ਜੀ ਬਾਟਮ ਦਾ। ਲਓ, ਨਜ਼ਦੀਕ ਤੋਂ ਦੇਖੋ ਜੀ ਬਾਟਮ ਦਾ ਸਟੱਫ। ਪ੍ਰਾਈਸ ਰਹਿਣੀ ਇਹਦੀ 850। 850 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਆ ਜੀ। ਪ੍ਰਾਈਸ ਰਹਿਣੀ ਹੈ ਇਹਦੀ 850। ਠੀਕ ਹੈ ਜੀ, 850 ਪ੍ਰਾਈਸ ਰਹਿਣੀ ਹੈ ਇਹਦੀ। ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਵੀ SK brand ਦਾ ਰਹੂਗਾ ਜੀ। ਠੀਕ ਹੈ, ਦੇਖ ਸਕਦੇ ਹੋ ਤੁਸੀਂ ਬ੍ਰਾਂਡ ਵਿਕਾਸ ਔਰਗੈਂਜ਼ਾ ਜੀ, SK brand ਦਾ। ਨਜ਼ਦੀਕ ਤੋਂ ਦੇਖੋ ਜੀ ਸਟੱਫ, ਛੋਟੀ ਛੋਟੀ ਚੈੱਕ ਬਣੀ ਹੋਈ ਹੈ ਬੈਕ ਤੋਂ ਦੇਖੋ ਜੀ। ਠੀਕ ਹੈ ਜੀ, ਚੈੱਕ ਬਣੀ ਹੋਈ ਹੈ, ਪ੍ਰੋਬਲਮ ਇਹਦੇ ਵਿੱਚ ਵੀ ਨਹੀਂ ਸਾਨੂੰ ਕੋਈ ਦਿਖੀ ਜੀ। ਠੀਕ ਹੈ ਜੀ, ਲਓ ਮੈਂ ਦਿਖਾ ਦਿੰਦੀ ਤੁਹਾਨੂੰ ਖੋਲ ਕੇ, ਬਹੁਤ ਸੋਹਣਾ ਪੀਸ ਰਹਿਣ ਵਾਲਾ। ਲਓ ਜੀ, ਪ੍ਰਿੰਟ ਦੇਖੋ ਜੀ ਕਿੰਨਾ ਪਿਆਰਾ। SK brand ਦੇ ਤੁਹਾਨੂੰ 15 15, 16 1600 ਦੇ ਸੂਟ ਮਿਲ ਰਹੇ ਆ ਜੀ ਇਹ ਵਾਲੇ, ਤੇ ਅਸੀਂ ਤੁਹਾਨੂੰ ਸਿਰਫ ਦੇ ਰਹੇ ਹਾਂ ਜੀ ਇਹ ਵਾਲਾ ਸੂਟ 890 ਦਾ ਜੀ। ਠੀਕ ਹੈ ਜੀ, 890 ਦਾ ਦੇ ਰਹੇ ਹਾਂ ਜੀ ਇਹ। ਲਓ, ਇੱਕ ਆਹ ਦੇਖੋ ਜੀ, ਇਹ ਬਰਬਰੀ ਰਹੂਗੀ ਜੀ।
ਇਹ ਬਰਬਰੀ ਰਹਿਣੀ ਹੈ SK brand ਦੀ। ਲਓ, ਚੈੱਕ ਕਰ ਲਓ ਜੀ, SK brand ਦੀ ਬਰਬਰੀ ਹੈ ਇਹ। ਠੀਕ ਹੈ ਜੀ, 890 ਜੀ ਇਹਦਾ ਰੇਟ ਰਹਿਣਾ ਇਹ ਵਾਲੇ ਸੂਟ ਦਾ। ਪ੍ਰੋਬਲਮ ਇਹਦੇ ਵਿੱਚ ਵੀ ਨਹੀਂ ਹੈਗੀ। ਲਓ, ਪ੍ਰਿੰਟ ਦੇਖ ਲਓ ਜੀ, ਬਹੁਤ ਸੋਹਣਾ ਸੂਟ ਰਹੂਗਾ ਜੀ। 890 ਰਹਿਣਾ ਜੀ ਇਹਦੀ ਪ੍ਰਾਈਸ। SK brand ਦੀ ਬਰਬਰੀ ਹੈ। ਇਹ ਆਊਗੀ ਜੀ ਮਸਲੀਨ ਦੀ ਬਾਟਮ। ਠੀਕ ਹੈ ਜੀ, ਮਸਲੀਨ ਦੀ ਬਾਟਮ ਹੈ ਜੀ। ਦੋ ਸੂਟ ਆ ਸਾਡੇ ਕੋਲ, ਇਹ ਦੋਨੋਂ ਵੀ ਲੈ ਸਕਦੇ ਹੋ ਸਾਡੇ ਕੋਲੋਂ। 890 ਇਹਦੀ ਪ੍ਰਾਈਸ ਰਹਿਣੀ ਹੈ। ਇਹ ਵਾਲਾ ਚੈੱਕ ਕਰੋ ਜੀ। ਲਓ, ਇਹ ਮਸਾਬਾ ਸਿਲਕ ਆ ਗਈ ਜੀ SK brand ਦੀ। ਲਓ, ਚੈੱਕ ਕਰੋ ਜੀ, ਮਸਾਬਾ ਸਿਲਕ ਹੈ SK brand ਦੀ। ਠੀਕ ਹੈ ਜੀ, 890 ਇਹਦੀ ਪ੍ਰਾਈਸ ਰਹਿਣੀ ਹੈ। ਪ੍ਰਿੰਟ ਦੇਖੋ ਜੀ ਕਿੰਨਾ ਸੋਹਣਾ ਗਾ। ਲਓ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਦੇਖ ਸਕਦੇ ਹੋ। ਲਓ ਜੀ, ਇੱਥੇ ਵੀ ਤੁਹਾਨੂੰ ਸਟੈਂਪ ਲੱਗੀ ਦਿਖਾ ਦਾਂ, SK brand ਦੀ ਮਸਾਬਾ ਸਿਲਕ ਹੈ। ਬਹੁਤ ਸੋਹਣੇ ਬ੍ਰਾਂਡਡ ਸੂਟ ਆ ਜੀ, ਕੋਈ ਡਿਫੈਕਟ ਸਾਨੂੰ ਇਹਦੇ ਵਿੱਚ ਨਹੀਂ ਕੁਝ ਨਜ਼ਰ ਆਇਆ। ਲਓ, ਕੋਈ ਮਾੜਾ ਮੋਟਾ ਕਿਤੇ ਹੋ ਸਕਦਾ ਹਨਾ, ਕੋਈ ਵੀ ਮਾੜਾ ਮੋਟਾ ਕੋਈ ਪ੍ਰਿੰਟ ਦਾ ਕੁਝ ਵੀ, ਪਰ ਸਾਨੂੰ ਕੁਝ ਵੀ ਨਜ਼ਰ ਆਇਆ। ਲਓ, ਦਿਖਾ ਦਿੰਨੇ ਤੁਹਾਨੂੰ ਓਪਨ ਕਰਕੇ। ਇਹ ਰਹੂਗੀ ਜੀ ਮਸਲੀਨ ਦੀ, ਬਹੁਤ ਸੋਹਣੀ ਬਾਟਮ ਰਹਿਣੀ ਹੈ, ਕਿਉਂਕਿ ਬ੍ਰਾਂਡਡ ਸੂਟ ਆ ਤੇ ਬਾਟਮਾਂ ਵੀ ਬ੍ਰਾਂਡਡ ਹੀ ਹੁੰਦੀਆਂ ਜੀ। ਲਓ, ਇਹ ਰਹਿਣੀ ਹੈ ਜੀ ਇਹਦੇ ਨਾਲ ਬਾਟਮ, ਚੈੱਕ ਕਰੋ ਜੀ। ਠੀਕ ਹੈ ਜੀ, ਬਾਟਮ ਵਿੱਚ ਵੀ ਸਾਨੂੰ ਕੁਝ ਨਜ਼ਰ ਨਹੀਂ ਆਇਆ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਅਸੀਂ ਸਿਰਫ, ਠੀਕ ਹੈ ਜੀ, ਪ੍ਰਾਈਸ ਤੁਹਾਨੂੰ ਦੱਸ ਹੀ ਦਿੱਤਾ ਇਹ ਵਾਲੇ ਸੂਟ ਦਾ 890। ਲਓ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਵਿਕੋਸ ਔਰਗੈਂਜ਼ਾ ਦੇ ਵਿੱਚ ਹੈ। ਲਓ ਜੀ, ਵਿਕੋਸ ਔਰਗੈਂਜ਼ਾ ਦੇ ਵਿੱਚ ਰਹੂਗਾ, SK brand ਹੈ, ਲਾ ਲੋਕੀਨ ਇਹਦਾ ਬ੍ਰਾਂਡ ਆ ਜੀ। ਲਓ, ਲਾ ਲੋਕੀਨ ਸਿਲਕ ਹੈ ਜੀ, ਇਹ SK brand ਦੀ ਹੈ। ਵਿਕੋਸ ਔਰਗੈਂਜ਼ਾ ਵੀ ਕਹਿ ਸਕਦੇ ਆਪਾਂ ਜੀ। ਦੇਖੋ, ਬਿਲਕੁਲ ਸੌਫਟ ਵਿਕੋਸ ਔਰਗੈਂਜ਼ਾ, ਪੂਰੀ ਸ਼ਰਟ ਦੇ ਉੱਪਰ ਜਿਹੜਾ ਉਹ ਵਰਕ ਹੋਇਆ ਜੀ, ਦੇਖ ਸਕਦੇ ਤੁਸੀਂ, ਪੂਰੀ ਸ਼ਰਟ ਦੇ ਉੱਪਰ ਵਰਕ ਹੋਇਆ, ਬਿਲਕੁਲ ਸੌਫਟ ਔਰਗੈਂਜ਼ਾ। ਇਹ ਵਾਲੀ ਰਹੂਗੀ ਜੀ ਬਾਟਮ। ਲਓ, ਮਸਲੀਨ ਦੀ ਰਹਿਣੀ ਇਹਦੇ ਨਾਲ ਬਾਟਮ, ਚੈੱਕ ਕਰੋ ਜੀ, ਇਹਦੇ ਵਿੱਚ ਵੀ ਸਾਨੂੰ ਕੁਝ ਵੀ ਨਹੀਂ ਨਜ਼ਰ ਆਇਆ। ਲਓ, ਠੀਕ ਹੈ ਜੀ, ਥੋੜਾ ਜਿਹਾ ਬਹੁਤ ਸੋਹਣੇ ਲੈਸ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਦੇ ਰਹੇ ਹਾਂ ਜੀ ਅੱਜ ਦੇ ਅਸੀਂ। ਇਹ ਬਹੁਤ ਸੋਹਣੇ ਸੂਟ ਰਹਿਣ ਵਾਲੇ ਆ। ਪ੍ਰਾਈਸ ਇਹਦੀ ਵੀ, ਇਹਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ ਉਹ ਤੁਹਾਨੂੰ ਚੈੱਕ ਕਰਵਾ ਦਿੰਦੇ ਕੀ 900 ਰੁਪਏ ਪ੍ਰਾਈਸ ਰਹੂਗੀ ਜੀ ਇਹਦੀ। ਠੀਕ ਹੈ ਜੀ, ਵਿਕੋਸ ਔਰਗੈਂਜ਼ਾ ਜੀ, SK brand ਦੀ। ਲਓ, ਇੱਕ ਇਹ ਵਾਲਾ ਚੈੱਕ ਕਰੋ ਜੀ। ਲਓ, ਇਹ ਤਾਂ ਤੁਹਾਨੂੰ ਸੂਟ ਨਵੇਂ ਹੀ ਖਰੀਦੇ ਹੋਣਗੇ ਸਾਰਿਆਂ ਨੇ, ਹੁਣੀ ਮਾਰਕੀਟ ਦੇ ਵਿੱਚ ਨਿਊ ਨਿਊ ਹੀ ਆ ਰਹੇ ਆ ਇਹ। ਲਓ, ਚੈੱਕ ਕਰੋ ਜੀ ਇਹਨੂੰ, ਬਹੁਤ ਪਿਆਰਾ ਜਿਹਾ ਸੂਟ ਰਹੂਗਾ ਜੀ। ਪੂਰੀ ਸ਼ਰਟ ਦੇਖੋ ਜੀ, ਪੂਰਾ ਸ਼ਰਟ ਉੱਪਰ ਵਰਕ ਹੈ, ਆਰੀ ਵਰਕ ਹੋਇਆ ਜੀ ਪੂਰੀ ਸ਼ਰਟ ਦੇ ਉੱਪਰ, SK brand ਹੈ। ਲਓ, ਬ੍ਰਾਂਡ ਵੀ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਲਓ, SK brand ਆ ਜੀ, ਦੇਖ ਸਕਦੇ ਹੋ ਤੁਸੀਂ।
ਠੀਕ ਹੈ ਜੀ। ਇਹਦੇ ਸੂਟ ਦੀ ਪ੍ਰਾਈਸ ਜਿਹੜੀ 2000 ਆ ਜੀ ਮਾਰਕੀਟ ਦੇ ਵਿੱਚ। 2000 ਵਾਲਾ ਸੂਟ ਹੈ ਜੀ ਇਹ ਵਾਲੇ। ਇਹਦੇ ਵਿੱਚ ਕੱਟ ਹਲਕਾ ਹਲਕਾ ਜਿਹਾ ਦੇਖੋ, ਝਿਰਖੀ ਜੀ, ਹਲਕੀ ਹਲਕੀ ਜੀ ਬਾਟਮ ਦੇ ਵਿੱਚ ਇਹਦੇ ਵਿੱਚ, ਤੇ ਤੁਹਾਨੂੰ ਸਿਰਫ ਇਹ 1300 ਦਾ ਸੂਟ ਮਿਲ ਰਿਹਾ ਜੀ। ਠੀਕ ਹੈ ਜੀ। ਜੇ ਤੁਸੀਂ ਇਕੱਲੀ 1300 ਦੀ ਸ਼ਰਟ ਵੀ ਤੁਹਾਨੂੰ ਕਿਸੇ ਨੇ ਦੇਣੀ ਜੀ, 2000 ਵਾਲਾ ਸੂਟ ਹੈ ਜੀ ਇਹ ਵਾਲਾ, ਦੇਖ ਸਕਦੇ ਹੋ ਤੁਸੀਂ ਇਹ। ਲਓ, ਠੀਕ ਹੈ ਜੀ। ਪ੍ਰਾਈਸ ਵੀ ਤੁਹਾਨੂੰ ਪਤਾ ਹੋਊਗਾ ਇਹਨਾਂ ਸੂਟਾਂ ਦੀ ਜੀ। ਠੀਕ ਹੈ ਜੀ। SK brand ਰਹਿਣਾ ਇਹ। ਲਓ, ਇੱਕ ਇਹ ਵਾਲਾ ਚੈੱਕ ਕਰੋ ਜੀ। ਇਹ ਮਸਲੀਨ ਦੀ ਆਊਗੀ ਜੀ ਬਾਟਮ, ਇਹਦੇ ਵਿੱਚ ਵੀ ਕੋਈ ਨਹੀਂ ਸਾਨੂੰ ਡਿਫੈਕਟ ਦਿਖਿਆ। ਇਹ ਆਊਗਾ ਜੀ ਬਰਬਰੀ। ਲਓ, ਬਰਬਰੀ ਦੀ ਸ਼ਰਟ ਰਹਿਣੀ ਹੈ, SK brand ਦੀ ਬਰਬਰੀ ਹੈ ਜੀ ਇਹ। ਲਓ, SK brand ਹੈ, ਦੇਖ ਸਕਦੇ ਹੋ ਤੁਸੀਂ। ਇਹਦੀ ਮੈਂ ਤੁਹਾਨੂੰ ਚੈੱਕ ਕਰਵਾ ਦਾਂ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਜੀ ਇਹਦਾ। ਠੀਕ ਹੈ ਜੀ। ਤੇ ਇਹ ਵਾਲੀ ਰਹਿਣੀ ਹੈ ਜੀ ਬਾਟਮ ਇਹਦੇ ਨਾਲ, ਤੇ ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਸਿਰਫ 890। ਠੀਕ ਹੈ ਜੀ। 890 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। SK brand ਦੀ ਬਰਬਰੀ ਹੈ ਜੀ ਇਹ। ਬਾਕੀ ਬ੍ਰਾਂਡਾਂ ਦਾ ਫਰਕ ਹੁੰਦਾ ਹੈ ਨਾ, ਬਰਬਰੀ ਤੁਹਾਨੂੰ ਹੋਰ ਵੀ ਮਿਲ ਜੂਗੀ, ਪਰ ਜਿਹੜਾ ਬ੍ਰਾਂਡ ਹੈ ਜੀ ਉਹ ਸਭ ਤੋਂ ਹਾਈ ਕੁਆਲਿਟੀ ਦਾ ਬ੍ਰਾਂਡ ਰਹਿਣਾ ਜੀ SK, ਤੇ ਸਟਾਫ ਤਾਂ ਤੁਹਾਨੂੰ ਪਤਾ ਹੀ ਹੈ। ਲਓ, ਇੱਕ ਇਹ ਵਾਲਾ ਦੇਖੋ ਜੀ, ਸੈਲਫ ਦੇ ਵਿੱਚ ਹੈ, ਨਾਲੇ ਬਰਬਰੀ ਹੈ ਨਾਲੇ ਸੈਲਫ ਹੈ। ਬਹੁਤ ਸੋਹਣਾ ਸੂਟ ਰਹੂਗਾ ਜੀ ਇਹ। ਚੈੱਕ ਕਰਵਾ ਦਾਂ ਜੀ ਤੁਹਾਨੂੰ, ਇਹ ਵੀ ਬਰਬਰੀ ਹੈ, ਸਟਾਰ ਬਰਬਰੀ ਹੈ। ਦੇਖੋ ਜੀ, ਨਜ਼ਦੀਕ ਤੋਂ ਦੇਖੋ ਜੀ ਇਹਦੀ ਸ਼ਾਈਨਿੰਗ ਤੇ ਇਹਦਾ ਸੈਲਫ ਪ੍ਰਿੰਟ ਦੇਖੋ। ਠੀਕ ਹੈ। ਇਹ ਵਾਲੀ ਰਹੂਗੀ ਜੀ ਨਾਲ ਬਾਟਮ, ਇਹ ਬਾਟਮ ਰਹਿਣੀ ਹੈ ਜੀ। ਕਲਰ ਬਹੁਤ ਪਿਆਰਾ ਜਿਹਾ, ਮਿੱਠਾ ਜਿਹਾ ਇਹਦਾ, ਚੈੱਕ ਕਰੋ ਜੀ। ਇਹਦੇ ਵਿੱਚ ਵੀ ਸਾਨੂੰ ਕੋਈ ਨਜ਼ਰ ਨਹੀਂ ਆਈ ਪ੍ਰੋਬਲਮ, ਇਹ ਵਾਲੀ ਬਾਟਮ ਵਿੱਚ ਵੀ ਤੇ ਸ਼ਰਟ ਵਿੱਚ ਵੀ। ਇਹ ਵਾਲੀ ਸ਼ਰਟ ਦੇਖੋ ਜੀ, SK brand ਹੈ। ਠੀਕ ਹੈ। ਡਿਫੈਕਟ ਇਹਦੇ ਵਿੱਚ ਕੁਝ ਨਹੀਂ ਹੈਗਾ। ਤੇ ਦੇਖੋ ਜੀ, ਸੈਲਫ ਬਣਿਆ ਹੋਇਆ ਪੂਰਾ, ਇਹਦੇ ਸ਼ਾਈਨਿੰਗ ਦੇਖੋ ਜੀ, ਸਟੱਫ ਦੇਖੋ, ਬਹੁਤ ਸੋਹਣਾ ਸਟੱਫ ਰਹਿਣ ਵਾਲਾ। ਠੀਕ ਹੈ ਜੀ। ਇਹਦੀ ਜਿਹੜੀ ਪ੍ਰਾਈਸ ਰਹਿਣੀ ਆ 990, ਇਹ ਵਾਲੇ ਸੂਟ ਦੀ ਪ੍ਰਾਈਸ 990 ਰਹਿਣੀ ਹੈ ਜੀ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਸਵੈਸ ਜਾਰਜੱਟ ਤੇ ਆਊਗਾ ਜੀ, ਬਿਲਕੁਲ ਪਿਓਰ ਵਾਲੀ ਸਵੈਸ ਜਾਰਜੱਟ ਆ, ਬਿਲਕੁਲ ਸੌਫਟ ਵਾਲੀ। ਤੇ ਬ੍ਰਾਂਡ ਤੁਹਾਨੂੰ ਚੈੱਕ ਕਰਵਾ ਦਈਏ ਜੀ। ਲਓ, ਇਹ ਵੀ ਬ੍ਰਾਂਡ ਦੇਖ ਸਕਦੇ ਹੋ ਤੁਸੀਂ, ਦਾਸ ਬ੍ਰਾਂਡ ਰਹੂਗਾ ਜੀ ਇਹਦਾ। ਠੀਕ ਹੈ ਜੀ। ਲਓ, ਸਵੈਸ ਜਾਰਜੱਟ ਆ, ਦੇਖੋ ਪ੍ਰਿੰਟ ਪੂਰੀ ਸ਼ਰਟ ਦੇ ਉੱਪਰ ਵਰਕ ਹੋਇਆ ਜੀ। ਤੇ ਇਹ ਵਾਲੀ ਰਹੂਗੀ ਨਾਲ ਬਾਟਮ ਮਸਲੀਨ ਦੀ, ਇਹ ਮਸਲੀਨ ਦੀ ਬਾਟਮ ਰਹਿਣੀ ਹੈ, ਤੇ ਨਾਲ ਤੁਹਾਨੂੰ ਪਿਓਰ ਦਾ ਹੀ ਦੁਪੱਟਾ ਮਿਲਣਾ ਜਾਰਜੱਟ ਦਾ, ਬਿਲਕੁਲ ਜਾਰਜੱਟ ਪਿਓਰ ਦਾ ਦੁਪੱਟਾ।
ਲਓ, ਪਿਓਰ ਦਾ ਦੁਪੱਟਾ ਜੀ, ਜਾਰਜੱਟ ਦਾ, ਬਿਲਕੁਲ ਪਿਓਰ ਜਿਹੜੀ ਜਾਰਜੱਟ ਹੁੰਦੀ ਓਰੀਜਨਲ ਵਾਲੀ, ਉਹ ਵਾਲਾ ਦੁਪੱਟਾ ਰਹੂਗਾ ਜੀ। ਠੀਕ ਹੈ ਜੀ, ਦੁਪੱਟਾ ਦੇਖੋ, ਦੁਪੱਟੇ ਦੀ ਲੁੱਕ ਦੇਖ ਲਓ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਤੇ ਜਿਹੜੀ ਤੁਹਾਨੂੰ ਇਹਦੀ ਪ੍ਰਾਈਸ ਪੈਣੀ ਹੈ, ਸਿਰਫ 900 ਰੁਪਏ ਪੈਣੀ ਹੈ ਜੀ ਇਹ ਵਾਲੇ ਸੂਟ ਦੀ, ਵਿਦ ਦੁਪੱਟੇ ਦੇ ਨਾਲ। ਵਿਦ ਦੁਪੱਟੇ ਦੇ ਨਾਲ 900 ਰੁਪਏ ਪ੍ਰਾਈਸ ਪਊਗੀ ਜੀ। ਲਓ ਜੀ, ਇੱਕ ਇਹ ਵਾਲਾ ਚੈੱਕ ਕਰੋ। ਲਓ ਜੀ, SK brand ਆ, ਦੇਖ ਸਕਦੇ ਹੋ ਤੁਸੀਂ। ਇਹ ਵੀ ਸਟੱਫ ਦੇਖੋ ਜੀ, ਬਿਲਕੁਲ ਸੌਫਟ ਮੁਲਾਇਮ ਸਟੱਫ ਹੈ। ਪ੍ਰਿੰਟ ਦੇਖੋ, ਸੈਲਫ ਦੇ ਵਿੱਚ ਰਹਿਣਾ। ਨਜ਼ਦੀਕ ਤੋਂ ਤੁਹਾਨੂੰ ਮੈਂ ਦਿਖਾ ਦਾਂ ਜੀ, ਕੰਨੀ ਤੋਂ ਦੇਖ ਲਓ ਜੀ, ਇਦਾਂ ਸੈਲਫ ਦੇ ਵਿੱਚ ਬਣਿਆ ਹੋਇਆ, ਬਿਲਕੁਲ ਸੌਫਟ ਮੁਲਾਇਮ ਆ। ਪ੍ਰਿੰਟਿੰਗ ਦੇਖੋ ਜੀ ਕਿੰਨੀ ਸੋਹਣੀ ਹੈ ਇਹਦੀ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ। ਤੇ ਇਹਦੇ ਵਿੱਚ ਵੀ ਕੋਈ ਡਿਫੈਕਟ ਨਹੀਂ ਹੈਗਾ, ਕੁਛ ਵੀ ਸ਼ਰਟ ਦੇ ਵਿੱਚ ਕੁਛ ਵੀ ਡਿਫੈਕਟ ਨਹੀਂ ਹੈਗਾ ਜੀ। ਠੀਕ ਆ, ਬਾਟਮ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਬਾਟਮ ਦੇਖੋ ਜੀ, ਲਓ ਬਾਟਮ ਵੀ ਚੈੱਕ ਕਰ ਲਓ, ਪਿਓਰ ਮਸਲੀਨ ਦੀ ਰਹਿਣੀ ਬਾਟਮ। ਬਾਟਮ ਵਿੱਚ ਵੀ ਨਹੀਂ ਕੋਈ ਪ੍ਰੋਬਲਮ ਹੈਗੀ। ਬਿਲਕੁਲ ਤੁਹਾਨੂੰ ਸੂਟ ਦੇ ਰਹੇ ਆ ਲੋ ਪ੍ਰਾਈਸ ਤੇ। ਇਹ ਪਊਗਾ ਜੀ ਤੁਹਾਨੂੰ 890 ਦਾ, ਇਹ ਵੀ ਤੁਹਾਨੂੰ 890 ਦਾ ਸੂਟ ਪੈਣਾ ਜੀ। ਲਓ ਜੀ, ਕੱਲ ਇੰਨਾ ਕੁ ਤੁਹਾਨੂੰ ਸਟਾਕ ਦਿਖਾ ਦਾਂ। ਠੀਕ ਹੈ ਜੀ, ਇਸ ਤੋਂ ਬਾਅਦ ਅਗਲੀ ਵੀਡੀਓ ਫੇਰ ਦੁਬਾਰਾ ਲੈ ਕੇ ਆਵਾਂਗੇ। ਕਾਫੀ ਸਾਰਾ ਸਟਾਕ ਹੈਗਾ ਜੀ ਹੋਰ ਵੀ ਸਾਡੇ ਕੋਲੇ ਅਵੇਲੇਬਲ ਹੈ, ਤੇ ਅਗਲੀ ਵੀਡੀਓ 'ਚ ਦਿਖਾਵਾਂਗੇ। ਉਹਦੇ ਵਿੱਚ ਤੁਹਾਨੂੰ ਗਰਮ ਸੂਟ ਵੀ ਮਿਲਣਗੇ ਜੀ। ਗਰਮ ਸੂਟ ਰਾਖੀ ਬ੍ਰਾਂਡ ਦੇ ਮਿਲਣਗੇ, SK brand ਦੇ ਮਿਲਣਗੇ, ਕਾਫੀ ਤਰ੍ਹਾਂ ਦਾ ਸਟਾਕ ਮਿਲੂਗਾ ਤੇ ਅਗਲੀ ਵੀਡੀਓ ਵੀ ਦਿਖਾਵਾਂਗੇ। ਇੰਨਾ ਕੁ ਇੱਥੇ ਅਸੀਂ ਵੀਡੀਓ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।